ਹਾਂਜੀ ਬਾਈ ਜੀ, ਮੈਂ ਜਗਦੀਪ ਰੰਧਾਵਾ, ਅੱਜ ਬਹੁਤ ਵੱਡੇ ਮੁੱਦੇ ਤੇ ਗੱਲਬਾਤ ਕਰਨੀ ਆ। ਮੇਰਾ ਚੈਨਲ ਵੱਧ ਤੋਂ ਵੱਧ ਲਾਇਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰੋ। ਬਾਈ ਜੀ, ਗੱਲਬਾਤ ਇਹ ਕਰਨੀ ਆ ਵੀ ਜਿਹੜੇ ਅੱਜ ਹਰਪ੍ਰੀਤ ਖਾਲਸਾ ਜੀ ਪ੍ਰਧਾਨ ਲਾਏ ਆ Akalidal ਦੇ, ਇੱਕ ਹਿਸਾਬ ਦਾ ਨਵਾਂ ਧੜਾ, ਨਵੀਂ ਪਾਰਟੀ ਹੋਂਦ ਚ ਆਈ ਆ। ਗੱਲਬਾਤ ਇਹ ਕਰਨੀ ਚਾਹੁੰਦਾ ਮੈਂ ਵੀ ਦਿੱਲੀ ਦੀਆਂ ਪਾਲਿਸੀਆਂ ਤੋਂ ਪੂਰਾ ਪੰਜਾਬ ਤੰਗ ਆ। ਪੰਜਾਬ ਕਹਿ ਰਿਹਾ ਵੀ ਕੀ ਹਰਪ੍ਰੀਤ ਨੂੰ ਪ੍ਰਧਾਨ ਲਾਉਣ ਨਾਲ ਪੰਜਾਬ ਦਾ ਕੋਈ ਹੱਲ ਹੋ ਜੂ, ਪੰਜਾਬ ਦੇ ਲੋਕ ਉਹਨੂੰ ਵੋਟ ਪਾ ਦੇਣਗੇ, ਉਹ ਪਾਰਟੀ ਚੱਲ ਜੂ ਜਾਂ ਨਾ? ਉਹ ਸਾਰੀਆਂ ਗੱਲਾਂ ਬਾਤਾਂ ਕਰਦੇ ਆ, ਜੁੜੇ ਰਹੋ ਤੇ ਖਿੱਚ ਕੇ ਸ਼ੇਅਰ, ਸਬਸਕ੍ਰਾਈਬ ਸਾਰਾ ਕੁਝ ਕਰੀ ਜਾਓ, ਕਰਾਂ ਦੱਬ ਦਿਓ ਕਿੱਲੀ। ਲਓ ਬਾਈ ਜੀ, ਗੱਲਾਂ ਬਾਤਾਂ ਇਹ ਕਰਦੇ ਆ ਆਪਾਂ ਵੀ ਜਿਹੜੀ ਦਿੱਲੀ ਤੋਂ ਜਿਹੜੀ ਮਰਜ਼ੀ ਕਾਂਗਰਸ, ਭਾਜਪਾ, ਝਾੜੂ ਚੱਲਦੀ ਆ, ਉਹ ਪਾਰਟੀਆਂ ਆਪਾਂ ਨੂੰ ਮਾਰ ਰਹੀਆਂ। ਸਾਰਿਆਂ ਨੂੰ ਪਤਾ ਵੀ ਜਿਹੜੀਆਂ ਪਾਲਿਸੀਆਂ ਲਿਆ ਰਹੇ ਆ ਜ਼ਮੀਨਾਂ ਦੱਬਣ ਦੀ ਜਾਂ ਆਪਣਾ ਹੋਰ ਸਾਰਾ ਕਲਚਰ, ਬੋਲੀ, ਪਾਣੀ, ਗਿੱਧੇ, ਭੰਗੜੇ, ਸਾਰਾ ਕੁਝ ਤਬਾਹ ਹੋਣ ਜਾ ਰਿਹਾ। ਆਪਣੇ ਪੱਲੇ ਕੱਖ ਨਹੀਂ ਰਹਿਣਾ। ਗਰਾਊਂਡਾਂ 'ਚੋਂ ਜਵਾਕ ਖੇਡਣੋਂ ਹਟ ਗਏ, ਨਸ਼ੇ 'ਚ ਮਾਰ ਤੇ ਸਾਰੇ ਪੱਖੋਂ ਆਪਾਂ ਖਤਮ ਹੋਣ ਜਾ ਰਹੇ ਆ। ਪਰ ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਕੀ ਜੇ ਪੰਜਾਬ ਅਸਲ ਤੁਹਾਨੂੰ ਮੈਂ ਇਹ ਦੱਸ ਦਿੰਦਾ ਵੀ ਖੇਤਰੀ ਪਾਰਟੀ ਪੰਜਾਬ ਨੂੰ ਬਚਾ ਸਕਦੀ ਆ, ਜਿਵੇਂ ਮਮਤਾ ਬੈਨਰਜੀ ਆ। ਮੈਂ ਕਹਿਣਾ ਵੀ ਖੇਤਰੀ ਪਾਰਟੀ ਹੋਂਦ 'ਚ ਨਵੀਂ ਵੀ ਆਉਣੀ ਚਾਹੀਦੀ ਜਾਂ ਜਿਹੜੀਆਂ ਪਹਿਲਾਂ ਬਣੀਆਂ ਉਹਨਾਂ ਨੂੰ ਵੀ ਕਾਮਯਾਬ ਹੋਣਾ ਚਾਹੀਦਾ। ਮੈਂ ਖੇਤਰੀਆਂ ਪਾਰਟੀਆਂ ਦੇ ਨਾਲ ਆ। ਖੇਤਰੀ ਪਾਰਟੀ ਵਰਗਾ ਕੋਈ ਪੰਜਾਬ ਕੋਲੇ ਦੂਜਾ ਹੱਲ ਹੀ ਨਹੀਂ ਹੈਗਾ। ਖੇਤਰੀ ਪਾਰਟੀ ਖੇਤਰੀ ਪਾਰਟੀ ਹੁੰਦੀ ਆ। ਖੇਤਰੀ ਪਾਰਟੀ ਦੇ ਬੰਦਿਆਂ ਨੂੰ ਪਤਾ ਹੁੰਦਾ ਵੀ ਕਿਵੇਂ ਸਾਡਾ ਝੋਨਾ ਲੱਗਦਾ, ਕਿਵੇਂ ਸਾਨੂੰ ਨਰਮਾ ਬੀਜਦਾ, ਕਿਵੇਂ ਸਾਡਾ ਕਲਚਰ ਬਚੂ, ਗਿੱਧੇ ਭੰਗੜੇ ਬੋਲੀਆਂ ਬਚਣਗੀਆਂ। ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਨਾਗਾ ਵੀ ਕੀ ਅੰਮ੍ਰਿਤਪਾਲ ਦਾ ਧੜਾ, ਸਿਮਰਜੀਤ ਮਾਨ ਦਾ ਧੜਾ, ਇੱਕ ਇਹਨਾਂ ਦਾ ਹੁਣ ਹਰਪ੍ਰੀਤ ਵਾਲਾ ਧੜਾ, ਜਾਂ ਹੋਰ ਵੀ ਨਵੇਂ ਵੋਟਾਂ ਦੀ ਰੁੱਤ ਆ ਗਈ, ਨਵੀਆਂ ਬਣਨਗੀਆਂ ਪਾਰਟੀਆਂ ਜਾਂ ਪਹਿਲਾਂ ਬਣੀਆਂ ਵੀਆਂ, ਕੀ ਇੰਨੇ ਧੜੇ ਹੋ ਕੇ ਕਿਤੇ ਦਿੱਲੀ ਨੂੰ ਤਾਂ ਨਹੀਂ ਫਾਇਦਾ ਦੇ ਦੇਣਗੇ? ਇੰਨੇ ਧੜਿਆਂ 'ਚ ਵੋਟ ਵੰਡੀ ਜਾਵੇ, ਫੇਰ ਦਿੱਲੀ ਵਾਲੇ ਬਾਜੀ ਮਾਰ ਜਾਣ, ਪੱਲੇ ਕੀ ਆ? ਪਹਿਲਾਂ ਹੀ ਦਿੱਲੀ ਤੋਂ ਖਹਿੜਾ ਸੁਣਾਉਂਦੇ ਫਿਰਦੇ ਆ, ਜ਼ਮੀਨਾਂ ਦੱਬ ਲੀਆਂ, ਬੁਰੀ ਹਾਲਤ, ਆਪਣੀ ਲੈਂਡ ਪੂਲਿੰਗ ਨੀਤੀ ਲਿਆ ਆ ਝਾੜੂ ਵਾਲੇ, ਤੇ ਪਹਿਲਾਂ ਮੋਦੀ ਤਿੰਨ ਕਾਲੇ ਕਾਨੂੰਨ ਲੈ ਕੇ ਆਇਆ, ਕਾਂਗਰਸ ਨੇ ਆਪਣੇ ਅਟੈਕ ਕਰਾਇਆ, ਸਾਰੇ ਹੀ ਮਾੜੇ ਆ ਯਾਰ। ਠੀਕ ਆ, ਪੰਜਾਬ ਨੂੰ ਤਾਂ ਪੰਜਾਬ ਦੀ ਖੇਤਰੀ ਪਾਰਟੀ ਬਚਾ ਸਕਦੀ ਆ, ਪਰ ਕੀ ਇੰਨੇ ਧੜਿਆਂ ਦਾ ਹੱਲ ਹੋ ਜਾਊਗਾ? ਕੀ ਇਹਨਾਂ ਧੜਿਆਂ ਨੂੰ ਇਕੱਠੇ ਨਹੀਂ ਹੋਣਾ ਚਾਹੀਦਾ? ਪੰਜਾਬ ਦੇ ਲੋਕਾਂ ਮੈਨੂੰ ਜਵਾਬ ਦਿਓ। ਚਲਦੀ ਚਲਦੀ ਵੀਡੀਓ ਵੀ ਸ਼ੇਅਰ ਕਰਿਓ, ਕਮੈਂਟ ਵੀ ਕਰਿਓ, ਸਬਸਕ੍ਰਾਈਬ ਵੀ ਚੈਨਲ ਕਰਿਓ ਜਿੱਥੇ ਵੀ ਮੇਰੀ ਇਹ ਵੀਡੀਓ ਚੱਲ ਰਹੀ ਆ। ਗੱਲ ਤਾਂ ਮੈਂ ਇਹ ਪੁੱਛਣੀ ਚਾਹੁੰਦਾ, ਕੀ ਇੰਨੇ ਧੜੇ ਪੰਜਾਬ ਨੂੰ ਕਾਮਯਾਬ ਕਰ ਦੇਣਗੇ ਜਾਂ ਨਹੀਂ? ਠੀਕ ਆ, ਅੱਜ ਮੈਂ ਰੰਗ 'ਚ ਭੰਗ ਨਹੀਂ ਪਾਉਣਾ ਚਾਹੁੰਦਾ। ਨਵੀਂ ਪਾਰਟੀ ਬਣਾਉਣ ਦਾ ਹੱਕ ਆ, ਬਣਾਓ, ਵੋਟ ਪਾਉਣ ਦਾ ਵੀ ਹੱਕ ਆ। ਮੈਂ ਵਧਾਈਆਂ ਵੀ ਦਿੰਨਾ ਹਰਪ੍ਰੀਤ ਖਾਲਸਾ ਜੀ ਨੂੰ, ਹੋਰ ਵੀ ਜਿੰਨੇ ਅਹੁਦੇਦਾਰ ਬਣੇ ਆ ਸਾਰਿਆਂ ਨੂੰ ਵਧਾਈਆਂ ਦਿੰਨਾ। ਪਰ ਮੈਂ ਤਾਂ ਇਹ ਪੁੱਛਣਾ ਚਾਹੁੰਦਾ ਵੀ ਇੰਨੇ ਧੜੇ ਪੰਜਾਬ ਨੂੰ ਕਾਮਯਾਬ ਕਰ ਦੇਣਗੇ ਕਿ ਨਹੀਂ ਕਰਨਗੇ? ਇਹ ਗੱਲਾਂ ਦਾ ਮੈਨੂੰ ਜਵਾਬ ਦਿਓ। ਭਾਈ ਅੰਮ੍ਰਿਤਪਾਲ ਦੀ ਵੀ ਇੱਕ ਪਾਰਟੀ ਆ, ਸਿਮਰਜੀਤ ਮਾਨ ਦੀ ਵੀ ਆ। ਉਹੀ ਗੱਲ ਆ ਨਾ, ਉਹ ਲੋਕ ਕਹਿ ਦਿੰਦੇ ਆ ਵੀ ਇਹ ਪੰਜਾਬੀ ਡੱਡਾਂ ਦਾ ਪਾੜਾ ਬਣਾ ਲੈਂਦੇ ਆ ਵੀ ਤਾਂ ਹੀ ਕਾਮਯਾਬ ਨਹੀਂ ਹੁੰਦੇ, ਤਾਂ ਹੀ ਆਪਾਂ ਫੇਲ ਹੋ ਜਾਂਦੇ ਆ। ਕਿਤੇ ਆਪਣੀਆਂ ਪੰਜ ਧੜਿਆਂ 'ਚ ਵੋਟਾਂ ਵੰਡੀਆਂ, ਫੇਰ ਦਿੱਲੀ ਵਾਲੇ ਜਿੱਤ ਜਾਣ, ਫੇਰ ਝਾੜੂ ਹੋਂਦ 'ਚ ਆ ਜੇ, ਫੇਰ ਕਾਂਗਰਸ ਆ ਜੇ, ਫੇਰ ਬੀਜੇਪੀ ਆ ਜੇ, ਪੱਲੇ ਫਿਰ ਕੱਖ ਨਹੀਂ ਰਹਿਣਾ। ਮੌਕਾ ਲਾਸਟ ਹੀ ਆ। ਜੇ ਤਾਂ ਅੰਦਰੋਂ ਦਿਲੋਂ ਲੜਨਾ ਪੰਜਾਬ ਲਈ ਤਾਂ ਫਿਰ ਤਾਂ ਸਾਰੇ ਇਕੱਠੇ ਹੋ, ਫਿਰ ਤਾਂ ਇਹ ਨਾ ਕਹੋ ਵੀ ਆਹ ਪ੍ਰਧਾਨ ਆ, ਉਹ ਮੂਹਰੇ ਆ, ਐ ਮੂਹਰੇ ਆ, ਸਭ ਨੂੰ ਸਟੇਜ ਤੇ ਮੌਕੇ ਦਿਓ, ਫਿਰ ਤਾਂ ਹੱਲ ਹੋ ਸਕਦਾ। ਜੇ ਤੁਸੀਂ ਕਹੋਗੇ ਵੀ ਯਾਰ ਕੁਛ ਨਹੀਂ ਹੁੰਦਾ, ਦੱਬੀ ਜਾਓ ਕਿੱਲੀ, ਕਿਹੜਾ ਕੋਈ ਪੁੱਛਦਾਗਾ ਵੀ ਆਪਦੀਆਂ ਪਾਰਟੀਆਂ ਬਣਾਓ, ਫੰਡ ਇਕੱਠਾ ਕਰੋ, ਉਹ ਕਰੋ, ਜਾ ਕਰੋ, ਆਪ ਪ੍ਰਧਾਨ ਬਣੋ, ਆਪਦੀ ਹਵਾ ਚ ਰਹੋ, ਫੇਰ ਪੱਲੇ ਕੱਖ ਨਹੀਂ। ਜਾਂ ਤਾਂ ਅੰਦਰੋਂ ਦਿਲੋਂ ਜੇ ਮੋਹ ਪਿਆਰ ਹੈਗੀ ਆ ਵੀ ਸਾਡੇ ਬੱਚੇ ਜਿਹੜੇ ਬਾਹਰ ਜਾ ਰਹੇ ਆ, ਵਿਦੇਸ਼ 'ਚ ਜਾ ਰਹੇ ਆ, ਪੰਜਾਬ ਖਾਲੀ ਹੋ ਰਿਹਾ, ਇੱਥੇ ਵੱਧ ਤੋਂ ਵੱਧ ਭਈਏ ਵਸ ਰਹੇ ਆ, ਵੀ ਸਾਰਾ ਸਿਸਟਮ ਹੀ ਤਬਾਹ ਹੋ ਰਿਹਾਗਾ, ਕਲਚਰ ਜਾ ਰਿਹਾਗਾ, ਇੱਥੇ ਕੋਈ ਰਹਿਣ ਨੂੰ ਰਾਜੀ ਨਹੀਂ, ਇੱਥੇ ਗੈਂਗਸਟਰ ਸਿਸਟਮ ਜਾਂ ਹੋਰ ਬਹੁਤ ਨਸ਼ਾ ਕੱਪਾ ਬਾਹਲਾ ਬੁਰੀ ਹਾਲਤ ਹੋ ਰਹੀ ਆ। ਫੇਰ ਜੇ ਇਹਨੂੰ ਸਾਰੇ ਨੂੰ ਹੱਲ ਕਰਨਾ ਫਿਰ ਦਿਲੋਂ ਲੜੋ, ਫੇਰ ਕਹੋ ਵੀ ਕੋਈ ਧੜਾ ਨਹੀਂ ਬਣਾਉਣਾ, ਅਸੀਂ ਤਾਂ ਉਹੀ ਧੜਾ ਬਣਾਉਣਾ ਜਿਹੜਾ ਪੰਜਾਬ ਨੂੰ ਬਚਾਊਗਾ, ਜਿਹੜਾ ਪੰਜਾਬ ਦੀ ਗੱਲ ਕਰੂਗਾ। ਸਾਢੇ ਚਾਰ ਲੱਖ ਪੰਜਾਬ ਜੁੰਮੇ ਕਰਜ਼ਾ ਚੜ ਗਿਆ, ਸਾਢੇ ਚਾਰ ਲੱਖ ਕਰੋੜ ਪੰਜਾਬ ਜੁੰਮੇ ਕਰਜ਼ਾਗਾ, ਤੇ ਜੇ ਪੰਜ ਲੱਖ ਕਰੋੜ ਕਰਜ਼ਾ ਹੋ ਗਿਆ ਪੱਲੇ ਫਿਰ ਕੱਖ ਨਹੀਂ ਰਹਿਣਾ। ਕਾਰਨ ਇਹ ਵੀ ਫਿਰ ਤੇ ਇੱਕ ਹਿਸਾਬ ਦਾ ਰਾਸ਼ਟਰਪਤੀ ਰਾਜ ਲੱਗ ਜੂ, ਫਿਰ ਤੁਸੀਂ ਚੀਕਾਂ ਮਾਰੋਗੇ, ਫਿਰ ਤਬਾਹ ਹੋ ਜਾਓਗੇ ਜਮਾ। ਇਸ ਲਈ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਜਾਂ ਤਾਂ ਸਾਰੇ ਇਕੱਠੇ ਹੋ ਜਾਓ, ਨਹੀਂ ਰੋਜ਼ ਨਵੀਂ ਪਾਰਟੀ ਬਣਾ ਲਈ, ਉਹ ਕਰ ਲਈ, ਉਹ ਗੱਲ ਦਾ ਕੋਈ ਤੰਤ ਨਹੀਂ। ਪਹਿਲਾਂ ਵੀ ਨਵਜੋਤ ਸਿੱਧੂ ਨੇ ਬਣਾਈ ਸੀ, ਬੈਂਸ ਨੇ ਵੀ ਬਣਾਈ ਸੀ, ਸੁਖਪਾਲ ਖਹਿਰਾ ਨੇ ਵੀ ਬਣਾਈ ਸੀ, ਬਹੁਤ ਨੇ ਬਣਾਈ ਸੀਗੀ, ਕੋਈ ਗੱਲ ਬਣੀ ਨਹੀਂ। ਉਹਦਾ ਕਾਰਨ ਕੀ ਸੀ? ਉਹੀ ਪ੍ਰਧਾਨਗੀ ਦੀ ਭੁੱਖ, ਮੈਂ ਪ੍ਰਧਾਨ ਆ, ਮੈਂ ਉਹ ਆ, ਮੈਂ ਆਏ ਆ, ਮੈਂ ਜਾ, ਮੈਂ ਜੀ ਬਲਾਕ ਪ੍ਰਧਾਨ ਆ, ਮੇਰੇ ਕੋਲ ਆ ਉਹਦਾ ਵੋਟ ਵੰਡੀ ਜਾਂਦੀ ਆ, ਉਹੀ ਦਿੱਲੀ ਵਾਲੇ ਬਾਜੀ ਮਾਰ ਜਾਂਦੇ ਆ। ਫੇਰ ਚੀਕਾਂ ਮਾਰਨ ਦਾ ਕੋਈ ਫਾਇਦਾ ਨਹੀਂ। ਮੇਰੀ ਵੀਡੀਓ ਦੱਬ ਕੇ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਮੇਰੇ ਨੂੰ ਸਬਸਕ੍ਰਾਈਬ ਕਰੋ, ਖਿੱਚ ਦਿਓ ਕੰਮ। ਧੰਨਵਾਦ, ਜਿਉਂਦੇ ਰਹੋ।